ਲੈ ਯਾਰ, ਬੰਦਾ ਨਵਾਂ ਆਪਾਂ ਜਿਹੜਾ ਬੁਲਾਇਆ, ਹਜੇ ਤੱਕ ਆਇਆ ਨਹੀਂ ਕਿਤੇ। ਇਹ ਨਾ ਹੋਵੇ ਵੀ ਪਾਲੇ ਵਾਂਗੂ ਇਹ ਆਉਣ ਤੋਂ ਪਹਿਲਾਂ ਹੀ ਭੱਜ ਜੇ। ਪਾਲਾ ਤਾਂ ਕੱਢ ਗਿਆ ਸੀ ਕੋਈ ਸਾਲ। ਲੱਗਦਾ ਆਉਂਦਾ। ਆ ਜਾ, ਆ ਜਾ, ਆ ਜਾ। ਉਹ ਕਿਵੇਂ? ਠੀਕ ਹੈ ਲੱਖਿਆ, ਵਧੀਆ। ਆ ਗਿਆ ਕੰਮ ਤੇ ਲੱਖਿਆ ਫਿਰ?
ਆ ਤਾਂ ਗਿਆ ਤੇ ਮੈਂ ਪੁੱਛਦਾ ਤੈਨੂੰ, ਜਿਹੜਾ ਤੂੰ ਪਹਿਲਾਂ ਬੰਦਾ ਰੱਖਿਆ ਸੀਗਾ,
ਉਹ ਭੱਜ ਗਈ ਗਿਆ ਯਾਰ, ਉਹ ਨਾ ਬਸ ਪੈਸੇ ਵੀ ਵੱਧ ਲੈ ਗਿਆ। ਉਹ ਥੋੜ੍ਹੀ ਖੁੱਲ੍ਹ ਬਾਹਲੀ ਦੇ ਛੱਡੀ ਸੀ ਮੈਂ, ਉਹ ਲਾਈ ਲੱਗ ਸੀ ਇੱਕ, ਉਹ ਸ਼ਰੀਕਾਂ ਨੇ ਭਜਾ ਤਾ ਉਹ ਯਾਰ।
ਪਤਾ ਮੈਨੂੰ ਥੁੱਕ ਜੀ ਵਾਲੀ ਗੱਲ ਦਾ ਥੋੜ੍ਹੀ ਆ।
ਓ ਜਾ ਜਾ, ਕਿਹੜੀ ਥੁੱਕ ਵਾਲੀ, ਤੂੰ ਲੜਨਾ ਕਿ ਕੰਮ ਕਰਨਾ ਹੈ?
ਨਹੀਂ, ਮੈਂ ਤਾਂ ਕੰਮ ਕਰਨਾ ਹੈ।
ਐਂ ਕਰ, ਪੱਠੇ ਕੁਤਰ ਫਿਰ ਤੂੰ। ਪਹਿਲਾਂ ਗੱਲ ਸੁਣ, ਉਰੇ ਆ ਵਾਸਤਾ।
ਹਾਂ ਬਾਈ।
ਤੇ ਤੈਨੂੰ ਵੱਲ ਵੁੱਲ ਕੰਮ ਦਾ ਹੈਗਾ ਸਾਰਾ?
ਬਾਈ ਯਾਰ, ਸਾਰੇ ਕੰਮ ਦਾ ਵੱਲ ਆ, ਠੀਕ ਆ। ਤੂੰ ਸਮਝੀਂ ਮੈਂ ਸੀਰੀ ਦੀ ਡਿਗਰੀ ਕੀਤੀ ਆ।
ਤੂੰ ਸੀਰੀ ਦੀ ਡਿਗਰੀ ਕਰੀ ਆ?
ਹਾਂ, ਡਿਗਰੀ ਕੀਤੀ ਆ ਮੈਂ।
ਆਪਾਂ ਨਾ ਟੋਕਾ ਹੋਰ ਹਿਸਾਬ ਦਾ, ਫਿਰ ਵੇਖ ਲਾ ਤੂੰ ਮਾੜਾ ਜਿਹਾ ਵੀ ਕਿਤੇ ਇਹ ਨਾ ਵੀ ਤੈਨੂੰ ਵੱਲ ਨਾ ਆਵੇ। ਕੁਤਰ ਲੇਂਗਾ ਪੱਠੇ?
ਮੈਂ ਨਾ, ਤੂੰ ਬੇਫਿਕਰ ਹੋ ਜਾ ਯਾਰ ਬਾਈ।
ਜਾ ਫਿਰ ਕੁਤਰ ਪੱਠੇ ਕੁਤਰ।
ਕੁਤਰਦਾ ਮੈਂ ਪੱਠੇ। ਆਹ ਕੀ ਜੁਗਾੜ ਆ? ਕਿੱਧਰ ਦੀ ਕੁਤਰਿਆ ਜਾਊਗਾ?
ਉਹਦੀ ਰੁੱਕ ਛੱਡ ਲਾ, ਸੁੱਚ ਛੱਡ ਲਾ ਇਹਦੀ ਉੱਥੋਂ, ਫੇਰ ਕੁਤਰੂਗਾ। ਲਾ ਲਾ।
ਅੱਛਾ।
ਹਾਂ।
ਆ ਸੱਚਾ ਵੀ?
ਹਾਂ, ਆ ਪਈ ਪਰਾਲੀ। ਆਹ ਛੱਡ ਲਾ, ਛੱਡ ਲਾ ਥੱਲੇ ਨੂੰ। ਆ ਰੁੱਗ, ਰੁੱਗ ਲਾ ਚੱਕ ਕੇ। ਲਾ 15 ਤੂੰ ਢਿੱਲਾ ਹੀ ਬਾਹਲਾ, ਇਹਨਾਂ ਨੂੰ ਤਾਂ ਕੁਤਰ ਦੇਂਗਾ।
ਰੁੱਗ। ਲਾਉਣਾ ਮੈਂ।
ਬਾਹਵਾ ਚੱਕ ਲਾ।
ਵਾਹ।
ਲਾ ਦੇ, ਲਾ ਦੇ। ਕੀ ਕਰੀ ਜਾਂਦਾ ਓਏ?
ਓ ਚਾਚਾ, ਓ ਬਾਈ, ਇਹ ਖਿੱਚਦੀ ਨਹੀਂ।
ਓ ਖਿੱਚੂ ਕੁੱਤੇ ਦਾ ਹੱਡ ਏ। ਕੌਣ ਜਿਹਾ ਪਰਨਾਲਾ ਦਾ ਇੱਧਰ ਆ, ਇਹਨੂੰ ਚੱਕ ਕੇ ਰੱਖ। ਚੱਕ, ਇੱਧਰ ਦੀ ਲਾ ਰੁੱਗ।
ਅੱਛਾ।
ਉਹ ਤਾਂ ਬਾਹਰ ਕੱਢਦਾ, ਇੱਧਰੋਂ ਤਾਂ ਬਾਹਰ ਨਿਕਲਦੇ ਆ।
ਉਹ ਮੈਂ ਤਾਂ ਕਿਤੇ ਉੱਥੇ ਆਉਂਦਾ ਇਹ ਡਿਪਾਰਟਮੈਂਟ।
ਓਏ, ਸੀਰੀ ਦੀ ਡਿਗਰੀ ਕਿਹੜੇ ਕਾਲਜ ਚੋਂ ਕਰੀ ਸੀ ਤੂੰ, ਹੈਂ?
ਡਿਗਰੀ ਤਾਂ ਕੀਤੀ ਸੀ ਮੈਂ ਬਾਈ, ਇਹਦੀ ਡਿਗਰੀ ਥੋੜ੍ਹਾ ਕੀਤੀ, ਮੈਂ ਤਾਂ ਹੱਥਾਂ ਵਾਲੇ ਦੀ ਕੀਤੀ ਹੈ, ਟੋਕੇ ਦੀ।
ਵਾਹ, ਤੂੰ ਤਾਂ ਪਾਲੇ ਤੋਂ ਵੀ ਜੱਬਲ ਆ। ਇੰਨਾ ਮੱਥਾ ਪਾਲਾ ਮਰਾਉਂਦਾ। ਚੱਲ ਕਰ ਲੈ, ਕੁਤਰ ਲਾ, ਹੁਣ ਪਤਾ ਲੱਗ ਗਿਆ।
ਕੁਤਰਦਾ ਮੈਂ, ਕੁਤਰ ਰਿਹਾ।